ਪਿਆਰੇ ਵਿਦਿਆਰਥੀਓ, ਪਿਆਰਿਓ ਬੇਟਿਓ, ਪਿਆਰੇ ਬੇਟਿਓ, ਮੈਂ ਆਪ ਜੀ ਦੇ ਧਿਆਨ ਵਿੱਚ ਲਿਆਂਦਾ ਹੈ ਕਿ ਸਰਕਾਰੀ ਪ੍ਰਾਪਰਟੀ ਦੀ ਸੰਭਾਲ ਕਰਨਾ, ਸਰਕਾਰੀ ਕੰਮਾਂ ਨੂੰ ਨਿਰਵਿਘਨ ਚਾਲੂ ਰੱਖਣ ਦੇ ਹੱਕ ਵਿੱਚ ਜਿਹੜੇ ਵੀ ਕਾਨੂੰਨ ਹਨ, ਉਹ ਆਪ ਜੀ ਦੇ ਧਿਆਨ ਵਿੱਚ ਲਿਆਂਦੇ ਹਨ। ਜਿੰਨੇ ਵੀ ਕਾਨੂੰਨ ਆਪ ਜੀ ਦੇ ਧਿਆਨ ਵਿੱਚ ਲਿਆਂਦੇ ਗਏ ਹਨ, ਇਹ ਸਾਰੇ ਸਰਕਾਰੀ ਦਫ਼ਤਰਾਂ ਦੇ ਅੰਦਰ ਦੀ ਪ੍ਰਾਪਰਟੀ ਨਾਲ ਸੰਬੰਧਿਤ ਹਨ। ਸਰਕਾਰੀ ਦਫ਼ਤਰਾਂ ਤੋਂ ਬਾਹਰ ਦੀ ਪ੍ਰਾਪਰਟੀ ਦੇ ਕਾਨੂੰਨ ਵੀ ਲਗਭਗ ਬਰਾਬਰ ਹਨ। ਜਿੱਥੇ ਸਰਕਾਰੀ ਅਫਸਰ ਇਹ ਦੇਖਦਾ ਹੈ ਕਿ ਕ੍ਰਾਈਮ ਦੀ ਨੇਚਰ ਕੀ ਹੈ, ਵਿਅਕਤੀ ਦਾ ਨੁਕਸਾਨ ਪਹੁੰਚਾਉਣ ਦਾ ਕਿੰਨਾ ਇਰਾਦਾ ਸੀ, ਉਸਨੇ ਕਿਉਂ ਨੁਕਸਾਨ ਪਹੁੰਚਾਇਆ, ਇਹ ਸਭ ਕੁਛ ਦੇਖਦੇ ਹੋਏ ਉਹ ਸ਼ੂਟੇਬਲ ਧਾਰਾ ਲਗਾ ਦਿੰਦਾ ਹੈ। ਇਸ ਵਿੱਚ ਪੁਲਿਸ ਅਫਸਰ ਦਾ ਕੋਈ ਵੀ ਕਸੂਰ ਨਹੀਂ ਹੁੰਦਾ, ਉਹ ਆਪਣੀ ਡਿਊਟੀ ਕਰਦਾ ਹੈ। ਕਸੂਰ ਵਾਰਦਾਤ ਕਰਨ ਵਾਲੇ ਦਾ ਹੁੰਦਾ ਹੈ। ਕੇਸ ਜੱਜ ਸਾਹਿਬ ਕੋਲ ਚਲਾ ਜਾਂਦਾ ਹੈ, ਉਹ ਕੈਦ ਅਤੇ ਫਾਈਨ ਕਰ ਦਿੰਦੇ ਹਨ। ਇਸ ਵਿੱਚ ਜੱਜ ਸਾਹਿਬ ਵੀ ਆਪਣੀ ਡਿਊਟੀ ਕਰਦੇ ਹਨ। ਸਾਰਾ ਕਸੂਰ ਵਾਰਦਾਤ ਕਰਨ ਵਾਲੇ ਦਾ ਹੁੰਦਾ ਹੈ। ਇਸ ਦੇ ਵਿੱਚ ਵੱਡਾ ਨੁਕਸਾਨ ਇਹ ਹੁੰਦਾ ਹੈ ਕਿ ਜਿੱਥੇ ਵੀ ਕਿਤੇ ਵਾਰਦਾਤ ਹੁੰਦੀ ਹੈ, ਲੋਕਲ ਕੋਰਟ ਦੇ ਵਿੱਚ ਕੇਸ ਭੁਗਤਣਾ ਪੈਂਦਾ ਹੈ। ਉਦਾਹਰਨ ਵਜੋਂ, ਜੇ ਰੋਪੜ ਵਿੱਚ ਕ੍ਰਾਈਮ ਹੋਇਆ ਹੈ, ਕ੍ਰਾਈਮ ਕਰਨ ਵਾਲਾ ਫਰੀਦਕੋਟ ਦੇ ਰਹਿਣ ਵਾਲਾ ਹੈ, ਤਾਂ ਜਿੰਨਾ ਚਿਰ ਕੇਸ ਚੱਲਦਾ ਹੈ, ਉਸ ਨੂੰ ਫਿਰ ਰੋਪੜ ਦੇ ਚੱਕਰ ਲਗਾਉਣੇ ਪੈਣਗੇ। ਇਸ ਲਈ ਪਿਆਰੇ ਬੱਚਿਓ, ਪਿਆਰਿਓ ਬੇਟਿਓ, ਪਿਆਰੇ ਬੇਟਿਓ, ਇਹਨਾਂ ਕਾਨੂੰਨਾਂ ਨੂੰ ਜਾਣਦੇ ਸਮੇਂ ਤੁਸੀਂ ਥੋੜ੍ਹਾ ਸਟਰੈਸ ਮਹਿਸੂਸ ਕਰਦੇ ਹੋ, ਲੇਕਿਨ ਜਿਵੇਂ ਜਿਵੇਂ ਤੁਸੀਂ ਇਹਨਾਂ ਕਾਨੂੰਨਾਂ ਦੇ ਵਿੱਚੋਂ ਵਿਚਰਦੇ ਹੋ, ਸਰਕਾਰੀ ਪ੍ਰੋਪਰਟੀ ਦੀ ਸੰਭਾਲ ਕਰਦੇ ਹੋ, ਤਾਂ ਇਹ ਕਾਨੂੰਨ ਤੁਹਾਨੂੰ ਸਟਰੈਸ ਨਹੀਂ ਦਿੰਦੇ, ਖੁਸ਼ੀ ਦਿੰਦੇ ਹਨ। ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਸਰਕਾਰੀ ਪ੍ਰੋਪਰਟੀ ਉਹ ਤੁਹਾਡੀ ਆਪਣੀ ਪ੍ਰੋਪਰਟੀ ਹੈ। ਇਸ ਲਈ ਕਿਸੇ ਚੁੱਕਣਾ ਦੇਣ ਵਾਲੇ ਦੇ, ਕਿਸੇ ਅੱਗ ਲਾਉਣ ਵਾਲੇ ਦੇ, ਕਿਸੇ ਦੇ ਪਿੱਛੇ ਲੱਗ ਕੇ ਸਰਕਾਰ ਦੀ ਕਿਸੇ ਪ੍ਰੋਪਰਟੀ ਦਾ ਨੁਕਸਾਨ ਨਾ ਕਰੋ। ਆਪ ਵੀ ਖੁਸ਼ ਰਹੋ, ਤੁਹਾਡਾ ਪਰਿਵਾਰ ਵੀ ਖੁਸ਼ ਰਹੇ। ਮੈਂ ਜੋ ਕੋਸ਼ਿਸ਼ ਕੀਤੀ ਹੈ, ਉਮੀਦ ਹੈ ਕਾਨੂੰਨ ਪ੍ਰਤੀ ਆਪ ਜੀ ਦੀ ਸੋਚ ਵਿੱਚ ਫਰਕ ਆਏਗਾ ਅਤੇ ਆਪ ਜੀ ਕਾਨੂੰਨਾਂ ਨੂੰ ਆਪ ਦੇ ਮਿੱਤਰ ਮੰਨੋਗੇ ਅਤੇ ਆਪ ਦੀ ਸੁਵਿਧਾ ਲਈ ਬਣਾਏ ਗਏ ਕਾਨੂੰਨ ਮੰਨੋਗੇ। ਹੌਲੀ ਹੌਲੀ ਕਾਨੂੰਨ ਤੁਹਾਨੂੰ ਆਪਣਾ ਸਹਾਰਾ ਜਾਪਣਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।